ਇਹ ਬਿਲਕੁਲ ਆਪਾਂ ਪਾਕਿਸਤਾਨ ਦੇ ਕੰਢੇ ਤੇ ਖੜੇ ਹਾਂ। ਦੋਵਾਂ ਪੰਜਾਬਾਂ ਦੀ ਜਿਹੜੀ ਬਰਬਾਦੀ ਹੋ ਗਈ ਹੈ, ਪੰਜਾਬ ਦੇ ਸੱਤ ਜ਼ਿਲ੍ਹੇ ਜਿਹੜੇ ਉਹ ਸੰਕਟ ਦੇ ਵਿੱਚ ਨੇ। ਤੇ ਮੈਂ ਗੁਰੂ ਨਾਨਕ ਸਾਹਿਬ ਦੇ ਅੱਗੇ ਅਰਦਾਸ ਕਰਨ ਆਇਆ ਕਿ ਗੁਰੂ ਨਾਨਕ ਸਾਹਿਬ ਕਿਰਪਾ ਕਰ, ਤੂੰ ਹੀ ਆ, ਤੂੰ ਹੀ ਕਿਰਪਾ ਕਰ ਸਕਦਾ, ਤੇਰੇ ਅੱਗੇ ਅਰਦਾਸਾਂ ਕਰਨ ਆਇਆ। ਸਰਕਾਰ ਨਾਲ ਹੈ, ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਹਰ ਹੀਲਾ ਆਪਣੇ ਨਿਵਾਸੀਆਂ ਦੀ, ਆਪਣੇ ਕਿਸਾਨਾਂ ਦੀ ਮਦਦ ਕਰੂਗੀ, ਪਰ ਜਿੰਨਾ ਚਿਰ ਤੱਕ ਤੂੰ ਮਦਦ ਨਾ ਕੀਤੀ ਸਾਡੀ ਕਾਇਆ ਕਲਪ ਨਹੀਂ ਹੋਣੀ। ਉਹ ਜਿਹੜੇ ਟੈਂਟ ਹਾਊਸਾਂ ਦੇ ਨਵੇਂ ਗਲੀਚੇ ਉਹ ਮੰਗਾ ਕੇ ਲਾਓ ਇੱਥੇ, ਉਹ ਕੰਟੀਨ ਨੂੰ ਜਿਹੜਾ ਉਹ ਰੈਡੀ ਕਰ ਦਿਓ, ਠੀਕ ਹੈ?
ਜੀ ਜੀ ਜੀ, ਠੀਕ ਹੈ ਸਰ, ਠੀਕ ਸਰ।
ਹਾਂ, ਤੇ ਇਦੋਂ ਵੀ ਆਹ ਸਾਰਾ ਜਿੰਨਾ ਘਾਹ ਹੈ ਸਾਫ਼ ਕਰ ਦਿਓ, ਡੰਗਰ ਡੁੰਗਰ ਜਿਹੜੇ ਅਸੀਂ ਸਾਰੇ ਇੱਥੇ ਭੇਜਾਂਗੇ।
ਜੀ, ਠੀਕ ਸਰ, ਠੀਕ ਸਰ।
ਹਾਂ, ਇੱਥੇ ਅਸੀਂ ਡੰਗਰ ਭੇਜਾਂਗੇ ਸਾਰੇ ਲੋਕਾਂ ਦੇ ਟਰੈਕਟਰ ਟਰਾਲੀਆਂ ਤੇ ਆਉਣਗੇ, ਇੱਥੇ ਹੀ ਚਾਰੇ ਦਾ ਪ੍ਰਬੰਧ ਕਰਨਾ, ਠੀਕ ਹੈ?
ਠੀਕ ਸਰ, ਠੀਕ ਸਰ, ਠੀਕ ਸਰ।
ਤੁਹਾਡੇ ਨਾਲ ਉਹ ਹੈਗੇ ਪੰਜਾਬ ਐਗਰੋ ਵਾਲੇ ਨਹੀਂ ਆਏ?
ਨਹੀਂ ਸਰ, ਨਹੀਂ ਸਰ, ਨਹੀਂ।
ਹੈਂ, ਨਹੀਂ ਆਏ? ਮੈਂ ਉਹਨਾਂ ਨੂੰ ਭੇਜਦਾ, ਉਹ ਚਾਰੇ ਦਾ ਨਾਲ ਪ੍ਰਬੰਧ ਕਰਨਾ, ਠੀਕ ਹੈ?
ਜੀ, ਠੀਕ ਸਰ, ਠੀਕ
ਜ਼ਿਆਦਾਤਰ ਅਸੀਂ ਇਹਨੂੰ ਬਣਾਇਆ ਕਿ ਇੱਥੇ ਆ ਜਿਹੜਾ ਖੁੱਲਾ ਮੈਦਾਨ ਹੈ ਸਾਰਾ, ਇੱਥੇ ਡੰਗਰ ਜਿਹੜੇ ਆ ਉਹ ਆਉਂਦੇ, ਠੀਕ ਹੈ?
ਜੀ, ਜੀ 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 ਜੀ, ਠੀਕ ਸਰ,
ਹਾਂ, ਅੰਦਰਲਾ ਗੈਸਟ ਹਾਊਸ ਵੀ ਰੈਡੀ ਕਰ, ਤੇ ਮਤਲਬ ਕੱਲਾ ਇਹਨੂੰ ਸਾਫ਼ ਨਹੀਂ ਕਰਨਾ, ਸਾਜੋ ਸਮਾਨ ਪੂਰਾ ਚਾਹੀਦਾ ਸਾਜੀ, ਸਾਜੋ ਸਮਾਨ ਪੂਰਾ ਚਾਹੀਦਾ।
ਜੀ, ਠੀਕ ਸਰ, ਜੀ, ਠੀਕ,
ਕੰਟੀਨ ਦੇ ਵਿੱਚ ਚਾਹ ਦਾ ਪੂਰਾ ਸਮਾਨ ਚਾਹੀਦਾ, ਚਾਹ ਦੇ ਨਾਲ ਮੁੜ ਕੇ ਲੰਗਰ ਵੀ ਲਾਉਂਦੇ ਆ, ਪਰ ਪਹਿਲਾਂ ਜਿਹੜਾ ਬੰਦਾ ਇੱਥੇ ਹੀ ਛੱਡ ਕੇ ਜਾਂਦੇ ਉਹਨੂੰ ਚਾਹ ਮਿਲਣੀ ਚਾਹੀਦੀ ਹੈ, ਚਾਹ ਦੇ ਨਾਲ ਕੁਝ ਖਾਣ ਲਈ ਮਿਲਣਾ ਚਾਹੀਦਾ, ਠੀਕ ਹੈ ਨਾ?
ਠੀਕ ਸਰ, ਠੀਕ, ਠੀਕ, ਮਿਲੇਗੀ, ਠੀਕ, ਠੀਕ ਸਰ,
ਹਾਂ, ਇਹ ਇਹ ਬੇਬਲ ਤਿਆਰ ਕਰਵਾ ਦਿਓ ਸਾਰੀਆਂ ਚੀਜ਼ਾਂ।
ਠੀਕ ਸਰ,
ਤਾਂ ਮਿੱਲ ਜਿਹੜੀ ਆ ਅਗਲੇ ਮਤਲਬ ਜਿੰਨੇ ਦਿਨ ਪਰਮਾਤਮਾ ਕਿਰਪਾ ਨਹੀਂ ਕਰਦਾ, ਇਹ ਮਿਲ ਦੇ ਚ ਹੜ੍ਹ ਪੀੜਤਾਂ ਲਈ ਹੈੱਡਕੁਆਟਰ ਹੋਊਗਾ, ਠੀਕ ਹੈ?
ਠੀਕ ਸਰ, ਠੀਕ ਸਰ, ਠੀਕ, ਠੀਕ।
ਹਾਂ, ਸਾਰਾ ਸਾਰਾ ਠੀਕ ਕਰ ਦਿਓ। ਕੌਣ ਉਹ ਜੀਐਮ ਸਾਹਿਬ ਗਏ?
ਹਾਂਜੀ।
ਹਾਂ, ਸਾਡੀ ਡਿਊਟੀ ਲਾ ਗਏ। ਸਰ, ਕੀ ਨਾਂ ਤੁਹਾਡਾ? ਜਸਕਰਨ ਜੀ। ਕਿਹੜੀ ਪੋਸਟ ਹੈ ਤੁਹਾਡੀ? ਚੀਫ ਇੰਜੀਨੀਅਰ ਸਾਹਿਬ, ਤੁਸੀਂ ਇੱਥੇ, ਉਹ ਵੀ ਆ ਜਾਣਗੇ, ਇਸ ਟੀਮ ਦੇ ਨਾਲ ਲੜਦਾ, ਠੀਕ ਹੈ? ਇਹਨਾਂ ਨੂੰ ਮਿੱਲ 'ਚ ਜਿਹੜੀ ਚੀਜ਼ ਦੀ ਲੋੜ ਹੈ ਸਰ ਉਸੇ ਵੇਲੇ ਦੇਣੀ, ਇੱਕ ਮਿੰਟ ਨਹੀਂ ਲਾਉਣਾ, ਬਸ ਅੱਗੋਂ ਆਉਣੀ ਵਾਲਾ ਮਾਲ ਬੱਚਾ, ਸਮਝੇ ਦੀ ਗੱਲ? ਹਰ ਚੀਜ਼ ਸਾਫ਼ ਕਰ ਦਿਓ, ਕੰਟੀਨ ਵਗੈਰਾ ਇਹਨਾਂ ਨੂੰ ਕਿ ਟੈਂਟ।
ਸਰ, ਇਹ ਜੀ ਹੈਗਾ ਜੀ, ਅੱਠ ਲੀਟਰ ਟੈਂਕਰ ਵੀ ਲੈ ਆਂਦਾ ਜੀ ਅਸੀਂ।
ਅੱਛਾ, ਪਾਣੀ ਦਾ। ਅੱਛਾ, ਤੇ ਜਿਹੜੇ ਗੱਦੇ ਆ, ਜਿੱਦਾਂ ਦੇਖੋ ਇਹ ਗੱਦੇ ਨੂੰ ਮਤਲਬ ਜਿਹੜਾ ਇਹਨੂੰ ਚੁੱਕ ਕੇ ਇੱਥੋਂ ਸ਼ੁਰੂ ਕਰਨਾ ਜਿੱਥੋਂ ਪਾਣੀ ਨਾ ਪਵੇ। ਹਾਂ, ਇੱਥੋਂ ਸ਼ੁਰੂ ਕਰੋ। ਹਾਂ, ਇੱਥੋਂ ਸ਼ੁਰੂ ਕਰਾ ਕੇ ਇੱਧਰ ਕਰਾਓ ਸਾਰੇ, ਠੀਕ ਹੈ ਨਾ? ਇਹਨੂੰ ਇਹ ਤੋੜ ਲਾ ਦਿਓ, ਸਾਰੇ ਤੋੜ ਭਰ ਦਿਓ ਇਹਨੂੰ। ਬਹੁਤ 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 ਜਨਤਾ ਆ ਰਹੀ, ਪਾਣੀ ਇਹਦੇ ਪਿੱਛੇ ਬਹੁਤ ਆ ਰਿਹਾ। ਹਾਂ, ਤੇ ਦੋਵੇਂ ਛੱਡ ਕਰ ਦਿਓ, ਤਿੰਨੇ ਤਿੰਨੇ ਛੱਡ ਕਰ ਦਿਓ ਬਸ।
ਠੀਕ ਹੈ।
ਇੱਕ ਘੰਟੇ ਦੇ ਵਿੱਚ ਵਿੱਚ ਰੈਡੀ ਹੋਣੇ ਚਾਹੀਦੇ। ਹਾਂ।
ਮੈਂ ਹ- ਲੱਗਾ ਹੁਣ ਭੇਜਣ ਬੰਦੇ ਪਿੱਛੋਂ।
ਠੀਕ ਹੈ ਸਰ।
ਤੇ ਤੁਸੀਂ ਮਤਲਬ ਰੋਟੀ ਦਾ ਹੋ ਗਿਆ?
ਰੋਟੀ ਦਾ ਮੈਨੂੰ ਤਾਂ ਪਹਿਲਾਂ ਸੌ ਦਾ ਹੀ ਕਿਹਾ ਸੀ, ਸੌ ਦਾ ਉਹ ਮਤਲਬ ਤਿਆਰ ਕਰ ਰਹੇ ਆ ਤੇ ਮਤਲਬ ਆ
ਆ ਰਿਹਾ।
ਉਹ ਨਹੀਂ ਨਹੀਂ, ਤੁਸੀਂ ਜ਼ਿਆਦਾ ਕਰੋ ਯਾਰ, ਬਾਬਿਆਂ ਨਾਲ ਗੱਲ ਕਰੋ, ਇੱਥੇ ਲੰਗਰ ਵਾਧੂ ਬਾਬੇ ਲਾਉਣ ਲਈ ਤਿਆਰ ਨੇ। ਹਾਂ, ਕੀ ਮੰਗਾ ਲਓ, ਉਹ ਕੱਪ ਵੀ ਮੰਗਾ ਲਓ, ਦੂਜੇ ਮੰਗਾ ਲਓ, ਕੋਈ ਗੱਲ ਨਹੀਂ।
ਅਸੀਂ ਲੰਗਰ ਦਾ ਪ੍ਰਬੰਧ
ਕੋਈ ਬੰਦਾ ਪਾਣੀ ਤੋਂ, ਰੋਟੀ ਤੋਂ, ਚਾਹ ਤੋਂ, ਕੱਪੜੇ ਤੋਂ, ਸੌਣ ਤੋਂ ਨਹੀਂ ਰਹਿਣਾ ਚਾਹੀਦਾ।
ਠੀਕ ਹੈ।
ਠੀਕ ਹੈ ਕਿ ਨਹੀਂ ਗੱਲ? ਜੇ ਕੋਈ ਇੱਧਰ ਆਪਣੇ ਡੰਗਰ ਡੁੰਗਰ ਲੈ ਆਵੇ, ਉਹਨੂੰ ਪਾਸੇ ਸਾਈਡ ਤੋਂ ਉਹਨੂੰ ਕਹਿਣਾ ਡੰਗਰ ਬੰਨ ਲਾ। ਉਹ ਉਹ ਭਲੇ ਪਿੰਡ ਕਰ ਰਹੇ ਆਪਾਂ, ਭਲੇ ਪਿੰਡ ਕਰਤਾ ਉਹਦਾ, ਪਰ ਉਧਰ ਜੇ ਪਰਲੇ ਪਾਸੇ ਜਦੋਂ ਕੱਚਾ ਥਾਂ ਤੇ ਵੱਜ ਵੀ ਜਾਣਗੇ ਤਾਂ ਕੋਈ ਨਹੀਂ।
ਸੇਵਾ ਲਈ ਬੈਠੇ ਜੇ ਕੋਈ
ਸਰ, ਕੱਚੇ ਥਾਂ ਵਾਲੇ ਪਾਸੇ ਨਾ ਦੂਜਾ ਜਿਹੜੇ ਆਪਾਂ ਬੈਗ ਭਰੇ ਸੀਗੇ ਮਿੱਟੀ ਦੇ, ਉਹ ਐ ਸਾਹਿਬ ਆਏ ਆ।
ਸਤਿ ਸ਼੍ਰੀ ਅਕਾਲ ਉੱਪਰਲੇ ਪਾਸੇ ਸਰ ਅਸੀਂ ਮਿੱਟੀ ਦਾ
ਹਾਂ ਹਾਂ।
ਤੇ ਇਹ ਉਧਰ ਬੈਗ
ਹਾਂ।
ਮਿੱਟੀ ਉੱਥੇ ਰੱਖ ਲਈ ਜੀ, ਉੱਥੇ ਬੈਗ ਭਰਾਵਾਂਗੇ।
ਦੀ ਤਿਆਰੀ ਕਰ
ਅੱਛਾ, ਉੱਧਰ।
ਜਿਹੜਾ ਉਹ ਵਾਲਾ ਸੀ ਨਾ ਸਰ, ਮੰਡੀ ਆਪਣਾ ਕਲੋਨੀ ਵਾਲਾ ਜੀ, ਉੱਥੇ ਪਾਣੀ ਆ ਗਿਆ ਜੀ।
ਹਾਂ।
ਹੁਣ ਆਪਾਂ ਸ਼ਿਫਟ ਕਰਤਾ, ਮੈਂ ਸੱਤ ਅੱਠ ਟਿੱਪਰ ਲਵਾਤੇ ਆ ਜੀ।
ਹਾਂ।
ਅਸੀਂ ਬੋਰੀਆਂ ਮਗਰ ਭਰਾ ਲੈਂਦੇ ਜੀ।
ਅੱਛਾ।
ਮੋਰਲਾ ਪਾਸਾ ਇਹ ਵਰਤ ਲੈਣ, ਮੈਂ ਸਰ ਨਾਲ ਗੱਲ ਕਰ ਲਈ ਸੀ, ਇਧਰਲੇ ਪਾਸੇ ਇਹ ਜਿਵੇਂ ਮਰਜ਼ੀ ਕਰੀ।
ਕੱਚਾ ਸਰ।
ਤੁਸੀਂ ਤੁਸੀਂ ਉਧਰ ਮਿੱਟੀ ਭਰ ਦੇ।
ਬੈਕ ਸਾਈਡ ਮਿੱਟੀ ਲਵਾ ਲਈ ਹੈ ਜੀ।
ਅੱਛਾ।
ਉਹ ਤੋੜੇ ਉੱਥੇ ਭਰਾਵਾਂਗੇ।
ਭਰਾ ਲਓ।
ਕਰੇਟ ਉੱਥੇ ਬਣਾ ਲਾਂਗੇ ਜੀ, ਮਗਰਲੇ ਪੋਰਸ਼ਨ ਅਸੀਂ ਲੈ ਲੈਂਦੇ।
ਭਰਾ ਲਓ, ਭਰਾ ਲਓ, ਭਰਾ ਲਓ। ਮੈਂ ਉਹਨੂੰ ਕਿਹਾ ਆਪਣੇ ਨੂੰ, ਐਕਸੀਅਨ ਸਾਹਿਬ ਨੂੰ, ਮੈਂ ਭੈਣੀ ਗਿੱਲਾਂ ਚੱਲਿਆ, ਭੈਣੀ ਗਿੱਲਾਂ।
ਜੀ ਸਰ।
ਉਹ ਚੌਕੀ ਦੇ ਉੱਥੇ ਪਾਣੀ ਆ ਗਿਆ, ਉੱਥੇ ਜੇਸੀਬੀ ਚਾਹੀਦੀ ਹੈ ਇੱਕ ਇੱਕ ਜੇਸੀਬੀ ਮੈਂ ਕੱਲੀ ਨਾ ਨਾ, ਰਾ- ਰਾਏਪੁਰ ਤੋਂ ਉੱਪਰ, ਰਾਏਪੁਰ ਨਹੀਂ ਪਿੰਡ।
ਭੈਣੀ ਕਿੱਲਾ ਸਰ, ਉਹ ਨਹੀਂ, ਸ਼ਾਹਪੁਰ ਵਾਲਾ ਪੋਰਸ਼ਨ? ਦਿੰਦਾ ਰਾਏਪੁਰ ਤੋਂ ਕਿਸੇ ਨੂੰ ਕਹਿ ਦਿੰਦਾ।
ਆਹੋ, ਰਾਏਪੁਰ ਤੋਂ ਕਹੋ।
ਉਹ ਮੈਂ ਉਹਨੂੰ ਉਹ ਕਹਿ
ਹਾਂ, ਮੈਂ ਇੱਕ ਕਹੀ ਐਸਐਚਓ ਸਾਹਿਬ ਨੂੰ, ਇੱਕ ਹੋਰ ਕੋ।
ਕਿ ਰਾਏਪੁਰ ਤੋਂ ਯਾਰ ਕੋਈ ਜੇਸੀਬੀ ਦਾ।
ਹਾਂ ਸਰ, ਕੋਈ ਤੁਸੀਂ ਇੱਥੇ ਰਹਿਣਾ।
ਇੱਥੇ ਮੈਂ ਹਾਂਜੀ।
ਕੋਈ ਬੰਦਾ ਆਪਣਾ ਮੁਲਾਜ਼ਮ ਛੁੱਟੀ ਤੇ ਨਹੀਂ ਭੇਜਣਾ।
ਕਰਿਓ ਯਾਰ। ਭੇਜ ਦੋ ਭੈਣੀ ਗਿੱਲਾ।
ਠੀਕ ਹੈ? ਇੱਕ ਵੀ ਬੰਦਾ ਕੋਈ ਛੁੱਟੀ ਲੈ ਕੇ ਨਾ ਜਾਵੇ।
ਨਹੀਂ ਜਾਂਦਾ ਸਰ।
ਰਾਤ ਦਿਨ ਚੌਵੀ ਘੰਟੇ ਇੱਥੇ ਮੈਦਾਨ 'ਚ ਰਹਿਣਾ।
ਬਿਲਕੁਲ
ਠੀਕ ਹੈ ਨਾ? ਇੱਕ ਉੱਥੇ ਵੀ ਜਾ ਕੇ ਦੇਖੋ ਚਮਿਆਰੀ ਮੰਡੀ 'ਚ।
ਠੀਕ ਹੈ।
ਚਮਿਆਰੀ ਮੰਡੀ ਵਾਲਾ ਸ਼ੈੱਡ ਵੀ ਰੈਡੀ ਕਰ ਆਓ, ਉਹ ਉੱਥੇ ਵੀ ਨਹੀਂ ਪਾਣੀ ਆਉਂਦਾ, ਉਹ ਉੱਚਾ ਆ, ਉਹ ਵੀ ਉਹ ਵੀ ਵੇਖੋ। ਠੀਕ ਹੈ ਕਿ ਨਹੀਂ ਗੱਲ? ਇਹ ਦੋ ਆਪਾਂ ਕਰ ਲਾਂਗੇ। ਇੱਕ ਜੇ ਆਪਾਂ ਨੂੰ ਲੋੜ ਪਊ ਤਾਂ ਗੱਗੋਮਾਹਲ ਵਾਲਾ ਜਿਹੜਾ ਉਹ ਕਰ ਰਹੇ, ਉਹ ਮੈਂ ਕਰ ਰਿਹਾ ਗੱਗੋਮਾਹਲ, ਗੱਗੋਮਾਹਲ ਵਾਲਾ ਸ਼ੈੱਡ ਨਹੀਂ ਆਊਗਾ, ਪਾਣੀ ਉੱਚਾ ਆ।
ਸਰ, ਸ਼ੂਗਰ ਮਿਲ ਦੇ ਵਿੱਚ
ਹਾਂ, ਉਹ ਉੱਚਾ ਸ਼ੈੱਡ ਉੱਚੇ ਆ ਨਾ, ਦੇਖੋ ਜਿਹੜੀਆਂ ਚੀਜ਼ਾਂ ਉੱਚੀਆਂ ਆ ਉੱਥੋਂ ਪਾਣੀ ਥੱਲੇ ਲੰਘ ਜਾਣਾ। ਪਾਣੀ ਤੇ ਆ ਹੀ ਗਿਆ, ਪਾਣੀ ਆ ਗਿਆ ਪਾਣੀ। ਪਰ ਤੁਸੀਂ ਵੱਲ ਜਿਹੜਾ ਸਮਝਦੇ ਕਿ ਨਹੀਂ ਗੱਲ? ਸੇਵਾ ਦਾ ਕੰਮ ਹੈ ਆਪਣਾ। ਅੰਮ੍ਰਿਤਸਰ ਮੰਡੀ ਤੋਂ ਉਹਨਾਂ ਥਾਂ ਤੋਂ ਸਟਾਫ ਇੱਥੇ ਬੁਲਾ ਲਓ।
ਸਰ, ਬੁਲਾ
ਬੁਲਾ ਲਿਆ ਨਾ? ਹਾਂ, ਠੀਕ ਹੈ, ਠੀਕ ਹੈ, ਠੀਕ ਹੈ।
ਇਹਨਾਂ ਲੋੜ ਹੈ ਆਪਣੇ ਬਲਾਕ ਪ੍ਰਧਾਨ ਮੁੰਡੇ ਸਾਰੇ, ਉਹ ਵੀ ਕਹਿ ਦਿੰਦੇ ਨੇ ਨਾਲ ਰਹਿਣ।
ਉਹ ਜੇ ਨਹੀਂ, ਜੇ ਲੋੜ ਪਈ ਬੰਦਿਆਂ ਦੀ ਤੇ ਦੱਸ ਦੇਣਾ।
ਮੁੰਡੇ ਲੋੜ ਵੀ ਕਹਿ ਦਿੰਦੇ। ਦੱਸ ਦਿਓ।
ਆਪਣੇ ਕੋਲ ਬਹੁਤ ਮੁੰਡੇ ਅੰਦਰ ਅੱਗੇ ਸੇਵਾ ਕਰਨ ਦੇ ਮੁੰਡੇ, ਪਰ ਜੇ ਲੋੜ ਪਊ ਤੇ ਇੱਥੇ ਭੇਜ ਦਾਂਗੇ ਆਪਾਂ।
ਛੋਟੀ ਜਿਹੀ ਬੇਨਤੀ ਸੀ, ਜਿਵੇਂ ਸਾਰੰਗ ਦੇ ਪਿੰਡ ਹੈ ਜੀ ਬੱਲੜਵਾਲ, ਉਹਨਾਂ ਦੇ ਸਰਪੰਚਾਂ ਨੂੰ ਕੋ ਸਰ ਮਿੱਟੀਆਂ ਮਿੱਟੀਆਂ ਮੁੱਟੀਆਂ ਵਾਸਤੇ ਸਾਡੀ ਮਦਦ ਕਰ ਦੇਣ।
ਆਹੋ, ਕੋਈ ਨਹੀਂ, ਕਹਿ ਦੂੰ।
ਮੈਂ ਉੱਥੇ ਭੇਜ ਦਿੰਦਾ ਬੱਲੜਵਾਲ ਤੇ ਸਾਰੰਗ ਦੇ ਗੱਡੀਆਂ।
ਮੈਂ ਚੱਲਿਆ, ਮੈਂ ਕਹਿ ਦਿੰਦਾ, ਕੋਈ ਗੱਲ ਨਹੀਂ। ਤੁਸੀਂ ਆਪਣੀ ਮਿੱਟੀ ਵਗੈਰਾ ਪਾ ਕੇ ਭਰ ਭਰ ਕੇ ਉੱਥੇ ਢੇਰ ਲਾ ਦਿਓ।
ਦਸ ਅੱਠ ਦਸ ਟਿੱਪਰ ਲੈ ਗਏ ਮੇਰੇ ਜੀ।
ਆਹੋ।
ਮਸ਼ੀਨਾਂ ਵੀ ਲੱਗੀਆਂ ਤੇ ਜੇਸੀਬੀ।
ਆਪਣੇ ਕੋਲ ਤੋੜੇ ਆ ਗਏ ਨਾ?
ਤੋੜੇ ਸਰ ਉੱਤੋਂ ਮੰਗਾ ਰਿਹਾ ਜੀ, ਜਿਹੜੇ ਪਹਿਲਾਂ ਇਕੱਠੇ ਕੀਤੇ ਖਾਲੀ।
ਇੱਕੋ ਇੱਕੋ ਦਾ ਪੰਜਾਹ ਹਜ਼ਾਰ ਮੰਗਾ ਲਾ।
ਸਰ, ਲੁਧਿਆਣੇ ਕਹਤਾ ਜੀ ਤੀਹ ਹਜ਼ਾਰ ਬੋਰੀ ਮੈਨੂੰ ਲੁਧਿਆਣੇ ਆ ਰਹੀ, ਪੰਦਰਾਂ ਵੀਹ ਹਜ਼ਾਰ ਮੁੱਦਕੀਓ ਹੈ ਜੀ। ਇੱਕ ਨਾ ਜੰਮੂ ਡੇਢ ਲੱਖ ਕੀਤਾ ਹੈ ਪ੍ਰਬੰਧ, ਪਰ ਉਹ ਪੁਲ ਖਰਾਬ ਹੋ ਗਿਆ, ਉਹ ਨਹੀਂ ਡੇਢ ਲੱਖ।
ਤੁਸੀਂ ਇੱਥੋਂ ਮੰਗਾਓ।
ਮੈਂ ਲੁਧਿਆਣੇ ਕੀਤਾ ਸਰ ਪ੍ਰਬੰਧ, ਆ ਜਾਈਆਂ।
ਹਾਂ।
ਠੀਕ ਹੈ ਜੀ।
ਹਾਂ, ਇੱਥੋਂ ਇੱਥੋਂ ਮੰਗਾ ਲਓ ਆਪਣੇ ਤੋੜ ਤਾੜੇ।
ਠੀਕ ਹੈ ਜੀ, ਬਾਕੀ ਜਿੱਦਾਂ ਵੀ ਹੈਗਾ ਤੁਹਾਡੇ ਨਾਲ ਸਿੱਧੇ ਹੋ ਕੇ ਚੱਲਦੇ ਜੀ।
ਕੋਈ ਗੱਲ ਨਹੀਂ।
ਆਜ ਨਹੀਂ ਮਿੱਟੀ ਸੌ ਵਾਲੋਂ ਵੀ।
ਯਾਰ ਜਿੱਥੋਂ ਮਰਜ਼ੀ ਪੁੱਟ ਲਓ, ਮੈਂ ਲੋੜ
ਤੁਸੀਂ ਬੈਠੇ ਹੋ ਸਿੰਘ ਸਾਹਿਬ, ਭੀੜ ਆ।
ਕੋਈ ਗੱਲ ਨਹੀਂ, ਨਹੀਂ, ਅਸੀਂ ਨਾਲ ਲੋਕਾਂ ਦੇ ਹਰ ਵਕਤ ਹਮਦਰਦੀ ਆ ਸਾਨੂੰ, ਸਾਡੇ ਭੈਣ ਭਰਾ ਨੇ ਜੇ ਡੁੱਬਣ ਅਠਾਸੀ ਵੇਖੀ ਆ ਸਾਨੂੰ।
ਆਪਣੇ ਤੇ ਭੀੜ ਬਣੀ ਆ। ਤੁਸੀਂ ਹੁਣ ਆਪਣਾ ਲੰਗਰ ਨਹੀਂ ਬੰਦ ਹੋਣ ਦੇਣਾ।
ਬਿਲਕੁਲ, ਲੰਗਰ ਸਾਡਾ ਤਿਆਰ ਆ।
ਹਾਂ।
ਜਦੋਂ ਇੱਥੇ ਸੰਗਤ ਆਈ ਆ, ਉਸੇ ਵੇਲੇ ਲੰਗਰ ਆ ਜਾਏਗਾ, ਕੋਈ ਗੱਲ ਅਸੀਂ ਕੱਲ ਦੀ ਤਿਆਰੀ ਹੈ ਸਾਰੀ ਇਸੇ ਕਰਕੇ।
ਠੀਕ ਠੀਕ ਠੀਕ।
ਇੱਕ ਨਾ ਡਿਪਟੀ ਸਾਹਿਬ ਨੂੰ ਕਹਿ ਦਿਓ ਜੀ, ਉਹ ਬਾਗੜੀ ਨਹੀਂ ਉੱਠਣ ਦੇ। ਡਿਪਟੀ ਸਾਹਿਬ ਨੂੰ ਫੋਨ ਕਰਿਓ, ਉਹਨੂੰ ਕਹੋ ਵੀ ਇਹਨਾਂ
ਉਹਦੇ ਨਹੀਂ, ਮੈਂ ਐਸਐਚਓ ਦੀ ਡਿਊਟੀ ਲਾਉਂਦਾ ਉਹਨੇ। ਉਹ ਡਿਪਟੀ ਸਾਹਿਬ ਤੋਂ ਬਹੁਤ ਦੂਰ ਨੇ। ਉਦੋਂ ਮੈਂ ਉਹ ਲਾਇਆ ਕੋਨੇ ਆ ਗਿਆ।
ਸੰਗਤ ਆ ਜਾਣੀ ਨਾ ਤੇ ਸਿਕਿਉਰਿਟੀ ਪੁਆਇੰਟ ਵੀ ਤੋਂ ਜਿਹੜਾ ਉਹ ਦੋ ਗੇਟ ਅਸੀਂ ਬੰਦ ਕਰਾਏ ਆ, ਇੱਥੋਂ ਐਂਟਰੀ ਹੋਏਗੀ, ਇੱਥੋਂ ਹੀ ਬੰਦਾ ਜਿਹੜਾ
ਉਦੋਂ ਬੰਦ ਕਰਾ ਲਓ ਨਾ, ਇੱਧਰਲੇ ਗੇਟ ਬੰਦ ਕਰਾ ਦਿਓ, ਇੱਧਰਲਾ ਐਂਟਰੀ ਕਰਾ ਦਿਓ।
ਹਾਂਜੀ, ਇੱਕੋ ਹੀ ਰੱਖਿਆ ਜੀ।
ਹਾਂ ਹਾਂ, ਕਿਉਂਕਿ ਇਹਦਾ ਅੱਗੇ ਆ ਨਾ, ਮੁੜ ਕੇ ਹਨੇਰੇ ਸਵੇਰੇ ਚੋਰੀ ਹੋਊਗੀ, ਫਿਰ ਕੀ ਫਾਇਦਾ?
ਕਹਿੰਦੇ ਜੋ ਉਹਦੇ ਫਿਰ ਹੋਣੀ ਹੈ ਤੇ ਐਸਐਚਓ ਸਾਹਿਬ ਕਹਿ ਦਿਓ ਵੀ ਇੱਕ ਦੀ ਮਤਲਬ ਇੱਥੇ ਡਿਊਟੀ ਲਾ ਦੇਣ।
ਹਾਂ, ਹਾਂ। ਕੋਈ ਗੱਲ ਨਹੀਂ, ਹੁਣੇ ਲਵਾ ਦੇਣਾ। ਹੁਣੇ ਦੋ ਤਿੰਨ ਮੁਲਾਜ਼ਮ ਤੁਹਾਡੇ ਨਾਲ ਲਵਾ ਦੇਣਾ।
ਹਾਂਜੀ ਸਰ।
हाँ।
सब एक दूसरे के कोऑर्डिनेशन से ही काम होगा।
सब मिल के काम करेंगे, ठीक है ना? धन्यवाद आपका। हाँ, आओ, आओ, आओ। चलो। लिए खड़े हो, सामने पाकिस्तान है और सामने ਕੰਡੇ ਵਾਲੀ ਤਾਰ ਦਿਸ ਰਹੀ ਆਪਾਂ ਨੂੰ, तो आपने ख्याल रखना भाई, सेफ्टी, सुरक्षा का भी ख्याल रखना और पीपल का भी ख्याल रखना।
बिल्कुल।
कि को हमारे बहन भाई को ਲੋੜ पड़ जाए तो उससे आपने बाजू पकड़ना, हम भी आपकी बाजू पकड़ेंगे, ठीक है? ਰਲ ਕੇ जे पंजाब में जो संकट आया, ਰਲ ਕੇ इसमें निकलना है।
सही निकालेंगे इसके, इसकी कोई अपनी तरफ से पूरा पूरा वो होगा।
हाँ। ठीक है, ठीक है। ਆਪਣੀ ਕਿੰਨੀ ਕੁ ਜ਼ਮੀਨ ਹੈ ਆਗੇ?
ਸਰ, ਆਪਣੀ ਕ- ਕਾਫੀ ਸਾਰੇ ਤੋਂ ਅੱਗੇ ਆਪਣੇ ਇਹਨਾਂ ਦੀ ਪੰਦਰਾਂ ਵੀਹ ਕਿੱਲੇ ਇਹਨਾਂ ਦੀ ਹੋ ਗਈ।
ਹਾਂ ਹਾਂ
ਹਜ਼ਾਰਾਂ ਏਕੜ ਜ਼ਮੀਨ ਹੈ, ਹਜ਼ਾਰਾਂ ਏਕੜ ਜ਼ਮੀਨ ਅੰਦਰ।
ਅੰਦਰ, ਅੱਛਾ।
ਉਧਰ ਵੀ।
ਸਾਰਾ ਖਰਾਬ ਹੋ ਗਿਆ। ਇੱਥੇ ਝੋਨਾ ਸੀ?
ਝੋਨਾ ਹੀ ਸਰ, ਝੋਨਾ ਹੀ ਬਸ।
ਸਭ ਬਰਬਾਦ ਹੋ ਗਿਆ ਯਾਰ ਹੈ। ਹਾਂ, ਓਹੋ।
ਤਿੰਨ ਚਾਰ ਪਿੰਡ ਸਰ, ਇਹ ਪਾਣੀ ਚੜ ਗਿਆ ਨਾ, ਹੁਣ ਲੱਗੇ ਨੇ ਬੰਦ ਕਰਨ ਬੀਐਸਐਫ ਵਾਲੇ ਵੀ ਮੋਰਚੇ
ਪੌਣਾ ਕਿਲੋਮੀਟਰ ਗਾਂਹ।
ਹਾਂ, ਹਾਂ।
ਪੌਣਾ ਕਿਲੋਮੀਟਰ ਗਾਂਹ ਜੋ।
अच्छा।
ਇਧਰੋਂ ਆਉਣ ਨਾ।
जे करने लगे?
ਹਾਂ ਸਰ, ਉਹ ਨਾ ਲੱਗੇ ਨੇ ਪਾਣੀ ਸਰ ਤਾਂ ਚੜ ਗਿਆ।
ताकि पानी लूप
हाँ।
ये जो
नहीं नहीं, इसको बंद करो।
मोर्चे बने हुए हैं ना।
हाँ, मोर्चे को बंद कर दो। उधर दो तीन थानों को, रमदास के ऊपर दो तीन जगह पे मोर्चे से ही पानी आ गया।
हाँ, वो
तो बाद में पड़ जाता है पानी, जब एक बार आता है तो पानी ज्यादा हो जाता है।
इसलिए पहले ही मकान को बंद कर देते हैं।
हाँ।
ताकि रुकावट बने।
हाँ, बंद कर दो इसको, ठीक है ना? इसको पूरा बंद कर। कोई कोई भी किसी हेल्प की ਲੋੜ हो तो कॉल करना, हम आपके लिए खड़े हैं।
जी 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 सर।
आपने आज पंजाब के लिए खड़ना है, हमने आपके साथ देश के लिए खड़ना है। हाँ हाँ ਖਰਾਬ ਹੋ ਗਈ ਤੁਹਾਡੇ ਨਾਲ।
ਬਾਕੀ ਲਾਸਟ ਖਰਚਾ ਸਾਹਿਬ ਜਿਹੜੀਆਂ
ਠੀਕ ਹੈ, ਹਾਂ।
ਲਾਸਟ ਜਿਹੜੀ ਗੱਲ।
ਓਹੋ, ਝੋਨੇ ਪੱਕੇ ਹੀ ਹੁੰਦੇ। ਹਾਂ, ਤੇ ਕੋਈ ਨਹੀਂ, ਨਾਲ ਆ।
ਇੱਕ ਨਾ ਧਾਲੀਵਾਲ ਸਾਹਿਬ, ਜਿਹੜੀਆਂ ਜ਼ਮੀਨਾਂ ਨੇ ਨਾ, ਇਹ ਸਾਰੀਆਂ ਆਬਾਦ ਕੀਤੀਆਂ ਵਾ, ਕੋਈ ਜੰਗਲਾਤ ਆ, ਕੋਈ ਪੰਜਾਬ ਗਵਰਨਮੈਂਟ ਆ, ਕੋਈ ਸੈਂਟਰ ਆ, ਇਹਨਾਂ ਨੂੰ ਮੁਆਵਜ਼ਾ ਨਹੀਂ ਮਿਲਦਾ।
ਅੱਛਾ।
ਕਿਉਂਕਿ ਮਾਲਕਾਨਾ ਹੱਕ ਨਹੀਂ ਨਾ ਹੈਗਾ ਇਹਨਾਂ ਕੋਲ।
ਹਾਂ।
ਤੇ ਕੋਈ ਇਹਨਾਂ ਦਾ ਥੋੜਾ ਜਿਹਾ ਧਿਆਨ ਰੱਖਿਓ ਵੀ ਥੋੜਾ ਬਹੁਤ ਜੇ ਗਰਦੌਰੀ ਦੇ ਆਧਾਰ ਤੇ ਜੇ ਕੋਈ।
ਕੋਈ ਨਹੀਂ, ਮੈਂ ਤੁਹਾਡੀਆਂ ਗਰਦੌਰੀਆਂ ਕਰਾਉਂਦਾ। ਗਰਦੌਰੀਆਂ ਦਾ
ਗਰਦੌਰੀ ਗਰਦੌਰੀ ਦੇ ਆਧਾਰ ਤੇ ਜੇ ਮੁਆਵਜ਼ਾ
ਨਹੀਂ ਨਹੀਂ, ਗਰਦੌਰੀ ਦੇ ਆਧਾਰ ਤੇ ਤੁਹਾਡਾ ਮੁਆਵਜ਼ਾ ਦਵਾਂਗੇ। ਐਤਕਾ ਸੀਐਮ ਸਾਹਿਬ ਨੂੰ ਕਹਿ ਕੇ ਮੁਆਵਜ਼ਾ ਦਵਾਂਗੇ ਕਿ ਜਿਹੜੀ ਗਰਦੌਰੀ ਦੇ ਆਧਾਰ ਤੇ ਜ਼ਮੀਨ ਹੈ, ਉਹਦਾ ਵੀ ਮੁਆਵਜ਼ਾ ਦਿਓ, ਕਿਉਂਕਿ ਤੁਸੀਂ ਫਸਲ ਬੀਜੀ ਯਾਰ, ਝੋਨਾ ਤਾਂ ਪੱਕ ਗਿਆ ਸੀਗਾ।
ਠੀਕ ਹੈ। ਹਾਂਜੀ ਹਾਂਜੀ।
ਸਾਰਾ ਬਰਬਾਦ ਹੋ ਗਿਆ ਤੁਹਾਡਾ ਝੋਨਾ, ਬਹੁਤ ਬੁਰੀ ਹਾਲਤ।
ਇਹ ਧਾਲੀਵਾਲ, ਇਹ ਫਸਟ ਟਾਈਮ ਨਹੀਂ ਜੀ ਹੋਇਆ।
ਹਾਂ ਹਾਂ ਕੰਢੇ ਤੇ ਆਪਾਂ ਖੜੇ ਹਾਂ।
ਤੇ ਤੁਸੀਂ ਸਰ ਖਿਆਲ ਰੱਖਣਾ।
ना ना, बिल्कुल बिल्कुल।
हमारे पंच सरपंच सब लगे हुए हैं।
ना, ये लोग भी लगे हैं, हम लोग भी लगे हैं।
तो अपने जवानों को नाल लगाना, ठीक है ना? हाँ, पंजाब पंजाब में जो संकट आया है, उसके रंग है सब कुदरत के, परमात्मा के रंग है।
जी जी जी, बिल्कुल। बिल्कुल बिल्कुल।
तो ऐसे वेले आपकी अ, जरूरत है।
ना ना, मतलब हम तो हैं ही आपकी सेवा में।
आप देश की भी सेवा कर रहे हो, ऐसे वेले जे दूजी सेवा भी कर ठीक है ना?
हाँ, बिल्कुल। हाँ, पब्लिक की भी।
बाकी कोई आपको ਲੋੜ पड़े, आपने मेरे को मेरे को कॉल करनी, नंबर नोट करो।
जी जी हाँ, नंबर बताइए।
हाँ, नंबर नोट करो।
मैं सर आपको
हाँ, कुलदीप धालीवाल पाओ, ठीक है।
आप तो ajnala में ही रहते हैं?
हाँ, ajnala हल्के में रहते हैं, हल्के के विधायक हैं, ठीक है।
जी जी।
हाँ, ਹੁਣ आ नहीं रहा होना सिग्नल, कोई बात नहीं। अ, मुख्तार मुख्तार सर, राणा जी का नंबर फीड कर।
नो- नोट कर।
ਮੈਂ ਜੇਸੀਬੀ ਭੇਜਤੀ ਹੈ।
ਜੀ।
ਹੋਰ ਜਿਹੜੀ ਚੀਜ਼ ਦੀ ਲੋੜ ਹੋਈ ਦੱਸ। ਇੱਕ ਹੋਰ ਜੇਸੀਬੀ ਆ ਚੱਲੀ।
ਜੀ, ਜੀ।
ਹਾਂ, ਇੱਕ ਭੇਜਤੀ, ਇੱਕ ਹੋਰ ਆ ਜੂਗੀ।
ਠੀਕ।
ਠੀਕ ਹੈ ਨਾ?
ਠੀਕ।
ਹਾਂ, ਦੋਨੋਂ ਆ ਜੂਗੇ, ਠੀਕ ਹੈ। ਹਾਂ ਹਾਂ ਆ ਜਾਓ, ਆ ਜਾਓ, ਆ ਜਾਓ।
ਫਸਲ ਸਾਰੀ ਖਰਾਬ।
सर, कैसे हो? ठीक हो? और बहादुर जी, आपकी ड्यूटी जहाँ है? अच्छा, तो नहीं नहीं कुर्सी की कोई लोड़ नहीं। आपने ख्याल रखना बस, अपना भी ख्याल रखना है, जवानों का भी ख्याल रखना है, तो इन किसानों का भी ख्याल रखना। इनकी देखो सब फसलें बर्बाद हो गई।
पूरी रात काम किया लोग।
हाँ, रात भी आए, जब ਲੋੜ पड़े, सबसे पहले आपने सरपंच को कॉल करनी है।
जी जी
ये रंजीत सरपंच है अपनी पार्टी का, हमें भी कॉल कर सकते हो। कोई ਲੋੜ पड़ जाए, किसी चीज की भी ਲੋੜ पड़ जाए, सबसे पहले कॉल करो, ठीक है ना?
जी जी
हाँ हाँ सर, कैसे हो?
हाँ, बढ़िया।
ठीक है, हाँ चलो ठीक, और ठीक है, बढ़िया।
बढ़िया है।
ठीक है, आप बड़ा काम कर रहे हो। एक तो देखो जो बिल्कुल कंडे वाली तार साथ है, सामने पाकिस्तान है। एक तो आप देश की रक्षा कर रहे हो, सिक्योरिटी कर रहे हो, एक ये हड़ पीड़ित जो है जिनकी फसलें खराब हो गई, आप इनकी भी हेल्प करते हो।
बिल्कुल।
सो आपको सर सलूट है कि आप इतना काम कर रहे हो, ठीक है ना? बस जरा ख्याल रखना ਸਾਡੇ सरपंचों का जो भी
सबका सबका दिल में बसाया हुआ, सबका ख्याल।
हाँ, बस जब आपको ਲੋੜ पड़े तो इनको कॉल कर दो।
ठीक।
ये सरपंच भी है गांव। हाँ। ओहो। सर, आपकी ड्यूटी है, ख्याल रखना, बहुत पानी तेज है देखो। हाँ, ये कौन सी चौकी के अंदर पड़ता है? ओल्ड सुंदरगढ़।
ओल्ड सुंदरगढ़।
तो पाकिस्तान कितनी दूर है?
ਆਓ ਅੱਗੇ ਦਰਖਤ ਪਾਕਿਸਤਾਨ ਹੈ।
ਉਹ ਪਾਕਿਸਤਾਨ ਹੀ ਹੈ?
ਹਾਂਜੀ।
ਉਹ ਤੁਹਾਡਾ ਭਲਾ ਹੋ ਜਾਏ। ਸਭ ਡੁੱਬ ਗਿਆ ਪਾਕਿਸਤਾਨ ਚ। ਹਾਂ, ਬਹੁਤ ਨੁਕਸਾਨ ਹੋ ਗਿਆ।
ਇਹ ਮੰਤਰੀ ਸਾਹਿਬ, ਬਹੁਤ ਦੂਰ ਤੇ ਜਿਸ ਤਰ੍ਹਾਂ ਉੱਥੇ ਨਾ ਵੇਖਿਆ ਭੈਣੀਆਂ, ਉਹ ਯਾਰ ਬਰਾਬਰ ਹੀ ਆ।
ਹਾਂ।
ਨਹੀਂ, ਉਹ ਭੈਣੀਆਂ ਨਾਲੋਂ ਇੱਥੇ ਜ਼ਿਆਦਾ ਵਾ।
ਇਹ ਤਾਂ
ਹਾਂਜੀ।
ਗੁਰੂ ਨਾਨਕ ਸਾਹਿਬ ਦੇ ਅੱਗੇ ਅਰਦਾਸ ਕਰਨਾ ਹੈ। ਇਹ ਵੀ ਅਰਦਾਸ ਹੈ ਕਿ ਮੇਰੇ ਆ ਜਿਹੜੇ ਪਿੱਛੇ ਖੜੇ ਤੁਹਾਡੇ, ਇੱਕ ਮਿੰਟ ਆਇਓ ਬਾਈ ਸਾਹਿਬ, ਆ ਜਿਹੜੇ ਪਿੱਛੇ ਖੜੇ ਆ, ਇਹ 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 ਰਾਖੀ ਕਰ, ਇਹਨਾਂ ਤੇ ਵੀ ਕਿਰਪਾ ਕਰਨੀ, ਇਹਨਾਂ ਨੂੰ ਵੀ ਤੰਦਰੁਸਤੀ ਦੇਣੀ ਮਹਾਰਾਜ। ਇਹ ਇਹ ਸਾਡੇ ਦੇਸ਼ ਦੀ ਸੁਰੱਖਿਆ ਲਈ ਖੜੇ ਆ, ਬੀਐਸਐਫ ਦੇ ਜਵਾਨ ਨੇ। ਆਹ ਵੇਖੋ ਕੰਡਿਆਂ ਵਾਲੀ ਤਾਰ ਹੈ, ਕੰਡੇ ਤੇ ਖੜ ਕੇ ਵਿਚਾਰੇ ਸੇਵਾ ਕਰਨ ਦੇ। ਸਰ, ਇਹਨਾਂ ਤੇ ਵੀ ਗੁਰੂ ਨਾਨਕ ਸਾਹਿਬ ਕਿਰਪਾ।
ਭਾਈ, ਸਾਰਾ ਘਰਾਂ 'ਚ ਪਾਣੀ ਵੜ ਗਿਆ ਵਾ, ਇੱਧਰ ਰਾਤ ਤੁਸੀਂ ਨੂੰ ਜਾ ਕੇ ਨਾਲ ਲੱਗ ਗਿਆ ਪਾਣੀ ਫਿਰ।
ਹਾਂ।
ਹੁਣ ਕਰੇੜ ਬੰਨਾਂ ਦੇ ਸਵੇਰ ਦੀ ਕਰੇੜ ਵੀ ਨਹੀਂ ਵੱਜਣ ਦੀ ਇਹਦੀ ਕੋਈ।
ਅੱਛਾ।
ਬੜਾ ਮਾੜਾ ਹਾਲ, ਸਾਰੇ ਪਿੰਡ ਨਾਲ ਕੇ ਮਦਦ ਵੀ ਕੀਤੀ ਪਰ ਨਹੀਂ ਕੋਈ ਗੱਲਬਾਤ ਨਹੀਂ ਬਣੀ।
ਉੱਪਰ ਵਾਲੇ ਮਾਈਕ ਬੰਦ ਹੈ ਕਹਿੰਦੇ ਸਰ, ਮਾਈਕ ਔਨ ਕਰਨਾ ਜਿਹੜਾ ਜੇਲ੍ਹ 'ਚ।
ਨਾ ਇੱਥੇ ਰਹਿੰਦੇ ਇੱਥੇ ਕਿਹੜਾ ਨਾਮ? ਇਹਨਾਂ ਨੇ ਪਹਿਲਾਂ ਗੱਲ ਹੈ ਕੋਈ ਗੱਡੀ 'ਚ। ਕੀ ਆ, ਕਿੱਦਾਂ ਕਰ ਰਹੇ, ਕਿੱਦਾਂ ਕਿੱਦਾਂ ਕਰ ਰਹੇ ਹੋ ਤੁਸੀਂ?
ਆਇਓ ਭਾਈ, ਇੱਕ ਮਿੰਟ ਸਾਈਡ ਤੇ।
ਬੋਰੀਆਂ ਆਪਣੇ ਕੋਲ ਭਰੀਆਂ ਪਈਆਂ, ਬੋਰੀਆਂ ਪਹੁੰਚਾ ਰਹੇ ਹਰੀਆਂ ਇੱਥੇ।
ਹਾਂ
ਬੋਰੀਆਂ ਇੱਥੇ ਭਰਵਾਈਆਂ ਸੀ ਦਰਿਆ ਵਾਸਤੇ, ਉਹੀ ਬੋਰੀਆਂ ਸ਼ਿਫਟ ਕਰਾ ਰਹੇ ਹਾਂ, ਜਗਤਾਰ ਲੱਗਾ ਨਾਲ ਸਾਡੇ।
ਹਾਂ, ਅੱਛਾ।
ਤੇ ਵਾੜ ਸਰ ਪਿਆ ਹੋਇਆ ਕਿ ਨਾ ਦੂਜੇ ਨਾਲ ਸਪੀਡ ਘੱਟ ਕਰਾ ਰਹੇ ਆ, ਦੂਜੇ ਲਾ ਰਹੇ ਆ।
ਹਾਂ, ਨਹੀਂ ਨਹੀਂ, ਪਿੱਛੇ ਕਿਆ ਪਾਣੀ ਦਾ?
ਪਾਣੀ ਸਰ ਇਹ ਉੱਚੋਂ ਆ ਰਿਹਾ, ਵਿਸ਼ਾਲ ਨੂੰ ਕਹਿ ਤਾ ਪਾਣੀ ਉੱਪਰੋਂ ਹੈਡ ਵੀ ਕਰਦੇ ਬੰਦ, ਇਹ ਦਰਿਆ ਦਾ ਉੱਚੋਂ ਆ ਰਿਹਾ ਨਾ ਪਾਣੀ ਸੀਮ ਸਿਮ ਕੇ ਉਹਦਾ।
ਹਾਂ ਹਾਂ, ਨਹੀਂ ਨਹੀਂ, ਜਿੰਨਾ ਪਾਣੀ ਬੰਦ ਕਰ ਸਕਦੇ ਉਹ ਤਾਂ ਕਰੀਏ।
ਉਹ ਤੇ ਕਹਿਤਾ, ਉਹ ਤੇ ਕਹਿਤਾ ਹੈ ਵਿਸ਼ਾਲ ਨੂੰ, ਕੰਸਰਨ ਟੈਕਸੀ ਨੂੰ ਕਹਿਤਾ ਮੈਂ।
ਹੈਂ, ਹਾਂ, ਅੱਛਾ,
ਹਾਂਜੀ ਹਾਂਜੀ।
ਐਕਸਿਸ ਕਿੱਥੇ ਆ? ਗੱਲ ਕਰਾ ਮੇਰੇ ਨਾਲ।
ਇਹ ਸਰ ਕਰੇੜ ਵੱਜ ਜੂਗੀ ਤੇ ਕਰੇੜ ਨਾਲ ਹੋ ਜਾਣਾ ਮਸਲਾ।
ਨਾ ਨਾ ਕੋਈ ਕਰੇਨ ਆ ਰਹੀ,
ਉਹ ਕਰਾ ਰਹੇ ਸਰ। ਕਰੇਟ ਨਹੀਂ ਸਰ, ਕਰੇਟ ਕਰੇਟ ਬਣਵਾ ਰਹੇ ਆ, ਬਣਵਾ ਰਹੇ ਆ।
ਕਰੇਟ ਬਣਾ ਰਹੇ। ਅੱਛਾ ਅੱਛਾ, ਕੋਈ ਨਹੀਂ,
ਉਹ ਆਪਣੇ ਸਰ ਬਣੇ ਪਏ ਸੀ ਉੱਥੇ, ਰਮਦਾਸ ਰਹਿ ਗਏ ਨਾ, ਉਹ ਪਾਣੀ ਆ ਗਿਆ। ਹੁਣ ਆਪਾਂ ਥੱਲੇ ਨਵੇਂ ਹੋਰ ਬਣਾ ਰਹੇ ਆ।
ਹਾਂ ਬਣਾ ਰਹੇ ਹੋ?
ਹਾਂ
ਹਾਂ, ਥੱਲੇ ਬਣਾਓ ਬਣਾਓ ਬਣਾਓ। ਹਾਂ, ਕੋਈ ਇਹ ਤੋਂ ਟੁੱਟ ਕਿੱਦਾਂ ਗਈ? ਕੋਈ ਇਹਨਾਂ ਦੇ ਬਣਾਇਆ ਸੀ ਜਗਤਾਰ, ਇੱਥੋਂ ਟੁੱਟ ਕਿੱਦਾਂ ਗਈ? ਕੋਈ ਰਸਤਾ ਰੁਸਤਾ ਬਣਾਇਆ ਨਾ?
ਨਹੀਂ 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 ਭਾਜੀ, ਰਸਤਾ ਨਹੀਂ ਹੈਗਾ, ਪਹਿਲਾਂ ਥੋੜਾ ਪਾਣੀ ਸਿੰਮਿਆ ਵਾ, ਆਪਾਂ ਕਰਦੇ ਰਹੇ ਸਾਰੇ ਜਾਣੇ ਵੀ ਚੱਲ ਰੁਕ ਜਾਵੇ ਪਾਣੀ।
ਹਾਂ,
ਉਹ ਭਾਈ ਇੱਕ ਥੋੜਾ ਪੋਲ ਪੈ ਗਈ, ਉਹ ਤਾਂ ਸਲੈਬ ਹੀ ਪਰਾਂ ਡਿੱਗ ਪਈ ਸਾਰੀ। ਓਏ ਸਾਰੇ ਸਾਈਡ ਤੇ ਜੋ।
ਸਰ ਹਲੋ ਐਕਸ ਸਾਹਿਬ ਵਿਸ਼ਾਲ ਜੀ ਮਾਧੋ।
ਹੈਲੋ, ਨਹੀਂ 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 ਨਹੀਂ, ਇਹਦਾ ਪਾਣੀ ਕਿੱਥੋਂ ਬੰਦ ਹੋਊਗਾ? ਨਹੀਂ ਨਹੀਂ, ਪਾਣੀ ਬੰਦ ਆ, ਅਲੀਵਾਲ ਤੋਂ ਬੰਦ ਕਰਤਾ ਨਾ ਭਾਜੇ। ਪਾਣੀ ਦਾ ਪ੍ਰੈਸ਼ਰ ਬਹੁਤ ਹੈ ਯਾਰ, ਪਿੰਡਾਂ 'ਚ ਪਾਣੀ ਵੜ ਗਿਆ। ਹਾਂ, ਪਾਣੀ ਬੰਦ ਕਰ ਦਿਓ, ਨਹਿਰ ਕਈ ਥਾਵਾਂ ਤੋਂ ਟੁੱਟ ਚੱਲੀ ਹੈ। ਹਾਂ ਹਾਂ, ਕੋਈ ਨਹੀਂ, ਜਿੱਦਾਂ ਵੀ ਹੈਗਾ ਤੁਸੀਂ ਆ ਜਾਓ, ਆ ਜਾਓ, ਆ ਜਾਓ ਮੌਕੇ ਤੇ। ਹਾਂ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਆ ਕੇ ਤੇ ਇੱਥੇ ਜਿੰਨੇ ਮਰਜ਼ੀ ਰੁੱਖ ਰੱਖ ਵੱਢ ਕੇ ਸੁੱਟ ਕੇ ਫੇਰ ਇੱਥੇ ਕੰਮ ਬਣਨਾ।
ajnala ਮੰਡੀ ਉਹ ਚੱਲੀਏ ਕੋਈ ਬੰਦ ਦੇ ਵਿੱਚ ਵੜੀਏ।
ਉਹ ਤੁਸੀਂ ਚਲੋ ਜੰਗ ਮੁੰਡੇ, ਚਲੋ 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 ਜੰਗ ਮੁੰਡੇ, ਬੇਟਾ ਕਰੋ ਮਤ ਕਰੋ ਨਾਲ।
ਉਹੀ ਫੈਲ ਰਿਹਾ ਲੈ। ਬਾਕੀ ਤਾਂ ਬੰਨਣ ਵਾਲਾ ਲੱਗਾ ਵਾ, ਉਹ ਬੰਦ ਕਰ ਰਹੇ ਆ। ਤੇ
ਉਹ ਇੱਕ ਏਦਾਂ ਕੇਤੋਂ ਤੋਂ ਖੋਲ ਵਢਾਓ ਇਹਦੇ ਕੋ। ਕੌਣ ਵੱਢਣ ਡਿਆ?
ਵੱਢਦੇ ਪਏ ਸਰ।
ਗਏ ਆ? ਆਹੋ, ਇੱਕ ਏਦਾਂ ਕੁ ਰੁੱਖ ਲਿਆਓ, ਬਸ ਬਣ ਜਾਣੀ ਗੱਲ।
ਆਏ ਪਿੰਡੂ ਮੇਰੇ, ਉਹਨਾਂ ਉਹਨਾਂ ਲਿਆਂਦੇ, ਕਟਰ ਲਿਆਂਦੇ, ਵੱਢਦੇ।
ਹਾਂ,
ਪਾਣੀ ਨਾ ਗੁਰਦੁਆਰੇ ਦੇ ਅੰਦਰ ਵੜਨ ਲੱਗ ਪੈਂਦਾ ਸਵੇਰੇ।
ਹਾਂ, ਨਾ ਨਾ ਕੋਈ
ਉਧਰ ਬਹੁਤ ਜ਼ਿਆਦਾ ਪਾਣੀ, ਫਿਰ ਟੁੱਟ ਗਈ ਫਿਰ ਉਧਰ।
ਪਿੱਛੋਂ ਬੰਦ ਕਰਾਤਾ ਹੁਣ, ਪਿੱਛੋਂ ਬੰਦ ਕਰਾਤੀ ਨਹਿਰ।
ਸਰ, ਬਹੁਤ ਮੁਸ਼ਕਲ ਹਾਲਾਤ ਬਣੇ ਪਏ।
ਬਣ ਗਿਆ, ਬਣ ਜੂਗਾ। ਮਤ ਕਰਾਓ, ਬੰਦ ਕਰਾ ਕੇ ਆਓ, ਠੀਕ ਹੈ? ਰਮਦਾਸ ਆ ਜਾਓ, ਬੰਦ ਕਰਾ ਕੇ ਆ ਜਾਓ, ਆ ਜਾਓ, ਆ ਜਾਓ। ਤੇ ਬੰਦ ਕਰਾ ਕੇ ਆਓ, ਬੰਦ ਕਰਾ ਕੇ ਆਉਣਾ। ਠੀਕ। ਮੈਂ ਆ ਵੇਖੋ, ਐਕਸੀਅਨ ਸਾਹਿਬ ਕਿੱਥੇ ਆ? ਆ ਵੇਖੋ, ਸਾਰਾ ਸਟਾਫ ਭੇਜਿਆ, ਐਕਸੀਅਨ ਸਾਹਿਬ ਦੀ ਡਿਊਟੀ ਲਾਈ ਆ। ਜਿਹੜੀ ਜਿਹੜੀ ਚੀਜ਼ ਚਾਹੀਦੀ ਆ, ਸਭ ਕੁਝ ਮਿਲੂਗਾ।
ਪੋਕਲੈਨ ਵੱਡੀ ਭੇਜੋ, ਸਾਡਾ ਜਾਣਾ ਨਾ ਬੰਨ ਵੱਜ ਸਾਡਾ ਬਹੁਤ।
ਪੋਕਲੈਂਡ ਇੱਕ ਮੰਗਾ ਲਓ। ਹਾਂ, ਇੱਕ ਮੰਗਾ ਲਓ, ਕੋਈ ਗੱਲ ਨਹੀਂ, ਬੰਨ ਕੇ ਛੱਡਾਂਗੇ, ਤੁਸੀਂ ਘਬਰਾਓ ਨਾ।
ਹਾਂ ਹਾਂ, ਜਲਦੀ। ਸਾਡਾ ਬਹੁਤ ਨੁਕਸਾਨ, ਮੰਡ ਜੀ ਤੇ ਮੰਡਾਂ ਚ ਤਾਂ ਕਿ ਮਾਰੇ ਗਏ।
ਸਰਕਾਰ।